ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਐਨ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਣੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੈਂ ਲੱਗੀ ਸੀਗੀ ਜੀ ਇੱਧਰ ਇਹ ਕੱਪ ਦੀ ਸਫਾਈ ਕਰਨ। ਤੁਸੀਂ ਦੇਖ ਸਕਦੇ ਹੋ ਕਿ ਹੈ ਨਾ ਕਿੰਨਾ ਜ਼ਿਆਦਾ ਆਪਣਾ ਕੱਪ ਆ ਜਿਹੜਾ ਬਾਥਰੂਮ ਵਾਲਾ, ਉਹ ਕਿੰਨਾ ਗੰਦਾ ਹੋਇਆ ਪਿਆ ਵਾ। ਤੇ ਆਪਾਂ ਹੁਣ ਇਹਦੀ ਕਰਾਂਗੇ ਜੀ ਕਲੀਨਿੰਗ। ਤੇ ਆਪਾਂ ਕੀ ਕੁਝ ਲੈਂਦੇ ਹਾਂ, ਇਹਨੂੰ ਸਿਰਫ 2 ਮਿੰਟ ਵਿੱਚ ਹਾਂ ਆਪਾਂ ਇਹਨੂੰ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਹਾਂ। ਤੇ ਕਿਹੜੀਆਂ ਦੋ ਚੀਜ਼ਾਂ ਲਵਾਂਗੀ ਮੈਂ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਨਾਲੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਜਿਹੜੀ ਉਹ ਕਿੱਦਾਂ ਦੀ ਲੱਗੀ ਆ। ਤੇ ਆਪਾਂ ਇਹਨੂੰ ਸਾਫ਼ ਕਰਨ ਵਾਸਤੇ ਬਣਾਉਣ ਲੱਗੇ ਹਾਂ ਜੀ ਇੱਕ ਮਿਸ਼ਰਣ, ਤੇ ਤੁਸੀਂ ਦੇਖਿਓ। ਤੇ ਚਲੋ ਕਰਦੇ ਹਾਂ ਸਟਾਰਟ ਹਾਂ ਹੁਣ ਆਪਾਂ। ਤੇ ਕੀ ਕੀ ਮੈਂ ਦੋ ਚੀਜ਼ਾਂ ਲੈਂਦੀ ਹਾਂ, ਸਿਰਫ 2 ਮਿੰਟ ਵਿੱਚ ਹਾਂ ਆਪਾਂ ਤੁਹਾਨੂੰ ਇਹਨੂੰ ਸਾਫ਼ ਕਰਕੇ ਦਿਖਾਉਂਦੇ ਹਾਂ। ਹਾਂਜੀ, ਲਓ ਜੀ, ਮੈਂ ਇੱਧਰ ਇੱਕ ਕੌਲੀ ਲੈ ਲਈ ਆ ਤੇ ਉਹਦੇ ਵਿੱਚ ਹਾਂ ਆਪਾਂ ਇੱਕ ਚਮਚ ਪਾਵਾਂਗੇ ਜੀ ਬੇਕਿੰਗ ਪਾਊਡਰ ਦਾ ਤੇ ਥੋੜ੍ਹਾ ਜਿਹਾ ਹਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਵਿਨੇਗਰ। ਆਹ ਦੇਖੋ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ 'ਚ ਹਾਂ ਹੁਣ ਆਪਾਂ ਇੱਥੇ ਹਾਂ ਆਪਣਾ ਕਰਾਂਗੇ ਜੀ ਕੱਪ ਸਾਫ਼, ਤੇ ਮੈਂ ਤੁਹਾਨੂੰ ਕਰਕੇ ਦਿਖਾਉਣੀ ਆ। ਹਾਂਜੀ, ਮੈਂ ਹੈ ਨਾ ਇੱਧਰ ਆਪਣਾ ਜਿਹੜਾ ਮਿਸ਼ਰਣ ਆ ਉਹ ਸਾਰਾ ਤਿਆਰ ਕਰ ਲਿਆ ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਇਹਨੂੰ ਸਾਫ਼ ਕਰਕੇ। ਤੇ ਆਪਾਂ ਕੋਈ ਵੀ ਹਾਂ ਇੱਕ ਆਪਣਾ ਬਰੱਸ਼ ਆ ਜਿਹੜਾ ਉਹ ਲੈ ਲੈਣਾ ਵਾ ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਇਹ ਚੰਗੀ ਤਰ੍ਹਾਂ ਸਾਫ਼ ਕਰਕੇ ਇਹਨੂੰ। ਲਓ ਜੀ, ਹੁਣ ਆਪਾਂ ਇਹ ਸਾਰੇ ਕਿਤੇ ਚੰਗੀ ਤਰ੍ਹਾਂ ਲਾ ਤਾ ਉਹ ਆਪਣਾ ਜਿਹੜਾ ਆਪਾਂ ਪੇਸਟ ਤਿਆਰ ਕੀਤਾ ਸੀਗਾ ਮਿਸ਼ਰਣ। ਤੇ ਹੁਣ ਆਪਾਂ ਇਹਨੂੰ ਥੋੜ੍ਹੇ ਜਿਹੇ ਟਾਈਮ ਦੇ ਲਈ ਇੱਦਾਂ ਹੀ ਛੱਡ ਦੇਣਾ ਵਾ। ਤੁਸੀਂ ਇਹਨੂੰ ਜੇ ਤਾਂ ਤੁਹਾਡਾ ਕੱਪ ਆ ਜਿਹੜਾ ਜ਼ਿਆਦਾ ਗੰਦਾ ਹੈ, ਫਿਰ ਤਾਂ ਤੁਸੀਂ ਇਹਨੂੰ ਛੱਡ ਦਿਓ ਜੀ 10-15 ਮਿੰਟ ਤੱਕ, ਤੇ ਨਹੀਂ ਤੁਸੀਂ ਸਿਰਫ ਇਹਨੂੰ 2 ਮਿੰਟ ਛੱਡ ਦਿਓ ਤੇ ਉਸ ਤੋਂ ਬਾਅਦ ਵਿੱਚ ਦੇਖਿਓ ਜੀ ਇਹਦਾ ਰਿਜ਼ਲਟ। ਹਾਂਜੀ, ਲਓ ਜੀ, 5 ਮਿੰਟ ਹੋਣ ਤੋਂ ਬਾਅਦ 'ਚ ਆਪਣੀ ਜਿਹੜੀ ਮੈਲ ਆ ਹੈ ਨਾ ਉਹ ਇਹਦੇ ਉੱਤੇ ਉਗਲ ਗਈ ਚੰਗੀ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਤੇ ਮੈਂ ਤੁਹਾਨੂੰ ਹੁਣ ਇਹਨੂੰ ਵਾਸ਼ ਕਰਕੇ ਦਿਖਾਉਂਦੀ ਹਾਂ। ਹਾਂਜੀ, ਲਓ ਜੀ, ਹੁਣ ਆਪਾਂ ਤੁਹਾਨੂੰ ਇਹਨੂੰ ਵਾਸ਼ ਕਰਕੇ ਦਿਖਾਉਂਦੇ ਹਾਂ ਕਿ ਇਹ ਕਿੰਨਾ ਵਧੀਆ ਤੇ ਸਾਫ਼ ਸੁਥਰਾ ਨਿਕਲਿਆ ਹੈ, ਦੇਖੋ।
ਦੇਖੋ, ਹੋ ਗਿਆ ਨਾ ਇੱਕਦਮ ਚਮਕਦਾਰ ਇਹ। ਦੇਖੋ ਕਿੰਨਾ ਜ਼ਿਆਦਾ ਇਹ ਗੰਦਾ ਸੀਗਾ ਤੇ ਹੁਣ ਇਹ ਕਿੰਨਾ ਸਾਫ਼ ਨਿਕਲਿਆ। ਤੇ ਤੁਸੀਂ ਇਹਨਾਂ ਆਪਣੀ ਕੋਈ ਵੀ ਪਲਾਸਟਿਕ ਦੀ ਚੀਜ਼ ਨੂੰ ਆ ਜਿਹੜੀ ਉਹ ਇੱਦਾਂ ਕਰਕੇ ਹੈ ਨਾ, ਤੁਸੀਂ ਇਹ ਵਾਲਾ ਮਿਸ਼ਰਣ ਹੈ ਨਾ ਲਾ ਕੇ ਤੇ ਤੁਸੀਂ ਸਾਫ਼ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।